ਤਾਂ ਦੋਸਤੋ, ਇੱਕ ਵੀਰ ਨੇ ਕੰਧ ਦੀਆਂ ਇੱਟਾਂ ਗਿਣਤੀ ਕਰਨ ਦਾ ਇੱਕ ਫਾਰਮੂਲਾ ਦੱਸਿਆ ਸੀਗਾ। ਉਸ ਨੇ ਕਿਹਾ ਸੀ ਵੀ ਜੇਕਰ ਤੁਹਾਡੀ ਕੰਧ 10 ਬਾਏ 10 ਦੀ ਆ ਤਾਂ ਉਸ ਨੂੰ 5 ਨਾਲ ਗੁਣਾ ਕਰ ਲਓ ਤੇ ਤੁਹਾਡੀ ਕੰਧ ਦੀਆਂ ਜਿੰਨੀਆਂ ਵੀ ਇੱਟਾਂ ਨੇ ਉਹ ਗਿਣਤੀ ਦੇ ਵਿੱਚ ਆ ਜਾਣਗੀਆਂ ਤੇ ਤੁਹਾਨੂੰ ਕਰੈਕਟ ਗਿਣਤੀ ਪਤਾ ਲੱਗ ਜੂਗਾ ਵੀ ਇਸ ਕੰਧ 'ਚ ਕਿੰਨੀਆਂ ਇੱਟਾਂ ਲੱਗੀਆਂ ਨੇ। ਤੇ ਦੋਸਤੋ, ਉੱਦਾਂ ਆਪਾਂ ਕਰਕੇ ਦੇਖਦੇ ਹਾਂ ਵੀ ਸੱਚੀਓਂ ਇਦਾਂ ਪਤਾ ਲੱਗ ਜਾਂਦਾ। ਜਿਵੇਂ ਕਿ ਆ ਪਿੱਛੇ ਕੰਧ 10 ਬਾਏ 10 ਦੀ ਆਈ ਤੇ ਆਪਾਂ 10 ਗੁਣਾ 10 ਬਰਾਬਰ ਗੁਣਾ 5। ਤਾਂ ਦੋਸਤੋ, ਇਹ ਹਿਸਾਬ ਤਾਂ 500 ਇੱਟ ਬਣਦੀ ਆ, ਪਰ ਦੋਸਤੋ ਇਹ ਦੂਹਰੀ ਇੱਟ ਲੱਗੀ ਹੋਈ ਆ। ਉਸ ਨੇ ਦੱਸਿਆ ਸੀਗਾ 4 ਇੰਚੀ ਦੀ ਚਿਣਾਈ ਦਾ, ਪਰ ਦੋਸਤੋ ਇਹ ਚਿਣਾਈ ਹੈਗੀ ਆ 9 ਇੰਚੀ ਦੀ। ਤਾਂ ਦੋਸਤੋ, ਜੇਕਰ ਤੁਸੀਂ ਵੀ ਸਾਂਝੀ ਕੰਧ ਹੋ ਗਈ ਜਾਂ ਕਿਵੇਂ ਵੀ ਆ, ਇੱਟਾਂ ਦੀ ਗਿਣਤੀ ਕਰਨੀ 9 ਇੰਚੀ ਚਿਣਾਈ ਦੀ ਤਾਂ ਕਿਵੇਂ ਕਰਨੀ, ਮੈਂ ਤੁਹਾਨੂੰ ਦੱਸ ਦਿੰਦਾ ਕਰੈਕਟ। ਤੇ ਦੋਸਤੋ, ਜੇਕਰ 10 ਬਾਏ 10 ਦੀ ਆ ਜਾਂ 13 ਬਾਏ 13 ਦੀ ਆ ਜਾਂ 13 ਬਾਏ 15 ਦੀ ਕੰਧ ਆ ਤੇ ਤੁਸੀਂ ਬਹੁਤ ਸੌਖੇ ਤਰੀਕੇ ਨਾਲ ਗਿਣਤੀ ਕਰ ਸਕਦੇ ਹੋ। ਉਸ ਨੂੰ ਸਭ ਤੋਂ ਪਹਿਲਾਂ ਮਿਣਤੀ ਕਰਨੀ ਆ। ਪਹਿਲਾਂ ਤਾਂ ਉਸ ਨੂੰ ਉਸ ਦੀ ਲੰਬਾਈ, ਫਿਰ ਉਸ ਦੀ ਚੌੜਾਈ ਮਿਣਨੀ ਕਰਨੀ, ਠੀਕ ਹੈ ਜੀ, ਜੋ ਕਿ ਚਾਰੇ ਪਾਸਿਓਂ ਬਰਾਬਰ ਹੋਵੇ। ਤਾਂ ਜਦੋਂ ਤੁਸੀਂ ਕੰਧ ਦੀ ਮਿਣਤੀ ਕਰਨੀ ਤਾਂ ਜਿਵੇਂ ਕਿ ਤੁਹਾਡੀ ਕੰਧ ਹੈਗੀ ਆ 13 ਬਾਏ 15 ਦੀ, ਤਾਂ ਉਸ ਨੂੰ 13 ਬਾਏ 15 ਨੂੰ ਗੁਣਾ ਕਰ ਲਓ, 13 ਗੁਣਾ 15, ਤੇ ਉਸ ਤੋਂ ਬਾਅਦ ਬਰਾਬਰ ਕਰਕੇ ਗੁਣਾ 10 ਨਾਲ ਭਾਗ ਕਰ ਦਿਓ ਜੀ, ਗੁਣਾ ਕਰ ਦਿਓ, 10 ਨਾਲ ਗੁਣਾ ਕਰ ਦਿਓ ਤੇ ਤੁਹਾਡੀਆਂ ਟੋਟਲ ਇੱਟਾਂ 1950 ਬਣ ਜਾਣਗੀਆਂ। ਜਿਵੇਂ ਕਿ 10 ਬਾਏ 10 ਚ ਬਾਈ ਨੇ ਦੱਸਿਆ ਸੀ, ਤਾਂ ਆਪਾਂ 10 ਗੁਣਾ 10 ਕਰੀਏ ਤਾਂ 100 ਆ ਗਿਆ ਜੀ, ਤੇ ਗੁਣਾ 10। ਤਾਂ ਦੋਸਤੋ, 10 ਬਾਏ 10 ਦੀ ਕੰਧ 'ਚ 1000 ਇੱਟ ਹੁੰਦੀ ਹੈ ਜੇਕਰ ਤੁਸੀਂ 9 ਇੰਚੀ ਦੀ ਚਿਣਾਈ ਕਰਦੇ ਹੋ। ਜੇਕਰ ਤੁਸੀਂ 4.5 ਇੰਚੀ ਦੀ ਚਿਣਾਈ ਕੀਤੀ ਹੈ ਤਾਂ ਤੁਸੀਂ 5 ਨਾਲ ਗੁਣਾ ਕਰ ਲੈਣੀ ਆ। ਜਿਵੇਂ ਕਿ 10 ਗੁਣਾ 10, ਜੋ ਵੀ ਰਕਮ ਆਈ ਉਸ ਨੂੰ 5 ਨਾਲ ਗੁਣਾ ਕਰ ਲਓ ਜੇਕਰ 4.5 ਇੰਚੀ ਦੀ ਚਿਣਾਈ ਆ। ਜੇਕਰ ਤੁਸੀਂ 9 ਇੰਚੀ ਦੀ ਚਿਣਾਈ ਆ ਤਾਂ ਤੁਸੀਂ 10 ਗੁਣਾ 10 ਬਰਾਬਰ ਗੁਣਾ 10, ਠੀਕ ਹੈ ਜੀ, 10 ਨਾਲ ਗੁਣਾ ਕਰ ਦਿਓ। ਚਾਹੇ ਤੁਸੀਂ 19 ਗੁਣਾ 15 ਲਾ ਕੇ ਤੇ ਗੁਣਾ 10 ਨਾਲ ਕਰ ਦਿਓ। ਇਹ ਤੁਹਾਡੀ 9 ਇੰਚੀ ਦੀ ਚਿਣਾਈ ਜਿਹੜੀ ਕਿ ਲਾ ਲਓ ਤੁਸੀਂ 15 ਉਹਦੀ ਚੌੜਾਈ ਸੀ ਤੇ 19 ਉਸ ਦੀ ਲੰਬਾਈ ਸੀ, ਤਾਂ ਉਸ ਦੇ ਵਿੱਚ 2850 ਇੱਟਾਂ ਲੱਗੀਆਂ। ਤਾਂ ਇਹ ਸਿੰਪਲ ਫਾਰਮੂਲਾ ਜੀ, ਲੰਬਾਈ ਚੌੜਾਈ ਨੂੰ ਗੁਣਾ ਕਰ ਲਓ, ਉਸ ਤੋਂ ਬਾਅਦ ਜੋ ਵੀ ਰਕਮ ਆਉਂਦੀ ਆ ਉਸ ਨੂੰ 10 ਨਾਲ ਗੁਣਾ ਕਰ ਲਓ ਜੇਕਰ ਤੁਸੀਂ 9 ਇੰਚੀ ਕੰਧ ਦੀ ਮਿਣਤੀ ਕਰਨੀ ਆ। ਤੇ ਜੇਕਰ ਤੁਸੀਂ 4 ਇੰਚ, 4.5 ਇੰਚੀ ਕੰਧ ਦੀ ਮਿਣਤੀ ਕਰਨੀ ਆ ਤੇ ਲੰਬਾਈ ਗੁਣਾ ਚੌੜਾਈ ਬਰਾਬਰ ਜੋ ਵੀ ਰਕਮ ਆਉਂਦੀ ਆ ਉਸ ਨੂੰ 5 ਨਾਲ ਗੁਣਾ ਕਰ ਲਓ। ਵੀਡੀਓ ਕਿੱਦਾਂ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਰੱਬ ਰਾਖਾ।